ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਆਪਣੇ ਟਵਿੱਟਰ ਪੋਸਟ ਦੇ ਰਾਹੀਂ ਬ੍ਰਿਕਸ ਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਜੇਕਰ ਬ੍ਰਿਕਸ ਦੇਸ਼ ਡਾਲਰ ਦੀ ਜਗ੍ਹਾ ਆਪਣੀ ਕਿਸੇ ਕਰੰਸੀ ਦੀ ਵਰਤੋਂ ਕਰਨਗੇ ਜਾਂ ਬਣਾਉਣਗੇ, ਤਾਂ ਉਹਨਾਂ ਦੇ ਉੱਪਰ ਉਹ ਸੌ ਪਰਸੈਂਟ ਟੈਰਿਫ ਟੈਕਸ ਲਗਾ ਦੇਵੇਗਾ। ਦੋਸਤੋ, ਇੱਥੇ ਤੁਹਾਨੂੰ ਅਸੀਂ ਦੱਸ ਦਈਏ ਕਿ ਟੈਰਿਫ ਟੈਕਸ ਕੀ ਹੁੰਦਾ ਹੈ। ਜਦੋਂ ਵੀ ਕੋਈ ਦੇਸ਼ ਆਪਣੇ ਦੇਸ਼ ਵਿੱਚ ਬਣਿਆ ਹੋਇਆ ਕੋਈ ਵੀ ਸਮਾਨ ਕਿਸੇ ਦੂਸਰੇ ਦੇਸ਼ ਦੇ ਵਿੱਚ ਵੇਚਦਾ ਹੈ, ਤਾਂ ਉਸ ਵਿੱਚ ਜੋ ਉਸ ਦੇਸ਼ ਵੱਲੋਂ ਟੈਕਸ ਲਿਆ ਜਾਂਦਾ ਹੈ, ਉਸ ਨੂੰ ਟੈਰਿਫ ਟੈਕਸ ਕਿਹਾ ਜਾਂਦਾ ਹੈ। ਤੁਹਾਡੇ ਵਿੱਚੋਂ ਕੁਝ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਬ੍ਰਿਕਸ ਕੀ ਹੈ। ਬ੍ਰਿਕਸ ਇੱਕ ਦਸ ਦੇਸ਼ਾਂ ਦਾ ਸੰਗਠਨ ਹੈ, ਜਿਸ ਦੇ ਵਿੱਚ ਪਹਿਲਾਂ ਕਿ ਸਿਰਫ ਚਾਰ ਦੇਸ਼ ਸਨ। ਦੋਸਤੋ, ਹਾਲ ਦੀ ਘੜੀ ਬ੍ਰਿਕਸ ਕੰਟਰੀਆਂ ਦੇ ਵਿੱਚ ਭਾਰਤ, ਰੂਸ, ਬ੍ਰਾਜ਼ੀਲ, ਚੀਨ, ਸਾਊਥ ਅਫਰੀਕਾ, ਸਾਊਦੀ ਅਰਬ, ਇਜਿਪਟ, ਇਥੋਪੀਆ, ਈਰਾਨ ਅਤੇ ਦੁਬਈ, ਜਿਸ ਨੂੰ ਅਸੀਂ ਯੂ ਏ ਈ ਦੇ ਨਾਮ ਨਾਲ ਜਾਣਦੇ ਹਾਂ, ਇਹ ਦੇਸ਼ ਸ਼ਾਮਲ ਹਨ। ਉਸ ਸਮੇਂ ਇਸ ਵਿੱਚ ਸਿਰਫ ਚਾਰ ਦੇਸ਼ ਬ੍ਰਾਜ਼ੀਲ, ਰੂਸ, ਭਾਰਤ ਅਤੇ ਚਾਈਨਾ ਸ਼ਾਮਲ ਹਨ। ਇਹ ਬ੍ਰਿਕਸ ਨਾਮ ਦਾ ਸੰਗਠਨ ਬਣਾਉਣ ਦਾ ਮਕਸਦ ਸੀ ਕਿ ਦੋ ਹਜ਼ਾਰ ਪੰਜਾਹ ਤੱਕ ਇਹ ਸੰਗਠਨ ਸਾਰੀ ਦੁਨੀਆ ਦੀ ਜੀ ਡੀ ਪੀ ਯਾਨੀ ਕਿ ਇਕੋਨਮੀ ਨੂੰ ਕੰਟਰੋਲ ਕਰੇਗਾ। ਬ੍ਰਿਕਸ ਦਾ ਹੈੱਡਕੁਆਟਰ ਚਾਈਨਾ ਦੇ ਸ਼ਹਿਰ ਸ਼ੰਘਾਈ ਦੇ ਵਿੱਚ ਹੈ। ਬ੍ਰਿਕਸ ਦੇਸ਼ਾਂ ਵੱਲੋਂ ਹੁਣ ਡਾਲਰ ਤੋਂ ਆਪਣੀ ਨਿਰਭਰਤਾ ਘਟਾਉਣ ਲਈ ਆਪਣੀ ਕੋਈ ਬ੍ਰਿਕਸ ਦੀ ਕਰੰਸੀ ਸ਼ੁਰੂ ਕਰਨ ਦੀ ਗੱਲ ਕੀਤੀ ਗਈ ਸੀ, ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਬਿਲਕੁਲ ਵੀ ਪਸੰਦ ਨਹੀਂ ਆਈ। ਟਰੰਪ ਨੇ ਗੁੱਸੇ ਦੇ ਵਿੱਚ ਆ ਕੇ ਕਿਹਾ ਕਿ ਜੇਕਰ ਬ੍ਰਿਕਸ ਦੇਸ਼ ਆਪਣੀ ਕੋਈ ਕਰੰਸੀ ਚਲਾਉਣ ਦੀ ਗੱਲ ਕਰਦੇ ਹਨ ਜਾਂ ਚਲਾਉਂਦੇ ਹਨ, ਤਾਂ ਉਹਨਾਂ ਨੂੰ ਅਮਰੀਕਾ ਵਿੱਚ ਆਪਣੇ ਸਮਾਨ ਵੇਚਣ ਲਈ ਸੌ ਪਰਸੈਂਟ ਟੈਰਿਫ ਦਾ ਸਾਹਮਣਾ ਕਰਨਾ ਪਵੇਗਾ, ਜਿਸ ਦਾ ਮਤਲਬ ਹੈ ਕਿ ਜੇਕਰ ਇਹਨਾਂ ਵਿੱਚੋਂ ਕੋਈ ਵੀ ਕੰਟਰੀ ਆਪਣਾ ਕੋਈ ਸਮਾਨ ਅਮਰੀਕਾ ਦੇ ਵਿੱਚ ਵੇਚਣਾ ਚਾਹੁੰਦੀ ਹੈ, ਤਾਂ ਉਸ ਨੂੰ ਉਸ ਸਮਾਨ ਦੀ ਰਕਮ ਦੇ ਬਰਾਬਰ ਦਾ ਟੈਕਸ ਅਦਾ ਕਰਨਾ ਪਵੇਗਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੀਤਾ ਗਿਆ ਟਵੀਟ, ਜਿਸ ਨੂੰ ਅੱਜ ਕੱਲ੍ਹ ਐਕਸ ਵੀ ਕਿਹਾ ਜਾਂਦਾ ਹੈ, ਉਹ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਡੋਨਾਲਡ ਟਰੰਪ ਵੱਲੋਂ ਇਹ ਦਿੱਤੀ ਗਈ ਧਮਕੀ ਜੇਕਰ ਸੱਚ ਸਾਬਿਤ ਹੁੰਦੀ ਹੈ, ਤਾਂ ਇਸ ਨਾਲ ਭਾਰਤ ਦੀ ਅਰਥ ਵਿਵਸਥਾ ਅਤੇ ਬਾਕੀ ਬ੍ਰਿਕਸ ਦੇਸ਼ਾਂ ਦੀ ਅਰਥ ਵਿਵਸਥਾ ਤੇ ਵੀ ਬਹੁਤ ਬੁਰਾ ਪ੍ਰਭਾਵ ਪਵੇਗਾ, ਕਿਉਂਕਿ ਉਹਨਾਂ ਦਾ ਉੱਥੇ ਵਿਕਣ ਵਾਲਾ ਸਮਾਨ ਲਗਭਗ ਨਾ ਦੇ ਬਰਾਬਰ ਹੋ ਜਾਵੇਗਾ। ਅਮਰੀਕੀ ਰਾਸ਼ਟਰਪਤੀ ਦੇ ਇਸ ਬਿਆਨ ਤੇ ਹਜੇ ਤੱਕ ਕਿਸੇ ਵੀ ਕੰਟਰੀ ਵੱਲੋਂ ਕੋਈ ਜ਼ਿਆਦਾ ਪ੍ਰਤੀਕਿਰਿਆ ਨਹੀਂ ਦਿੱਤੀ ਗਈ ਹੈ, ਪਰੰਤੂ ਰੂਸ ਦੇ ਰਾਸ਼ਟਰਪਤੀ ਪੁਤਿਨ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦਾ ਇਹ ਫੈਸਲਾ ਉਹਨਾਂ ਵੱਲੋਂ ਆਪਣੇ ਪੈਰ 'ਤੇ ਆਪ ਕੁਹਾੜੀ ਮਾਰਨ ਵਾਲਾ ਹੀ ਹੋਵੇਗਾ ਅਤੇ ਆਖਿਰ ਵਿੱਚ ਉਹ ਅਮਰੀਕਾ ਨੂੰ ਹੀ ਇਸ ਦਾ ਨੁਕਸਾਨ ਉਠਾਉਣਾ ਪਵੇਗਾ। ਫਿਲਹਾਲ ਤਾਂ ਨਾ ਹੀ ਕੋਈ ਬ੍ਰਿਕਸ ਵੱਲੋਂ ਆਪਣੀ ਮੁਦਰਾ ਲਾਂਚ ਕੀਤੀ ਗਈ ਹੈ ਅਤੇ ਨਾ ਹੀ ਅਮਰੀਕਾ ਵੱਲੋਂ ਕੋਈ ਸੈਂਕਸ਼ਨ ਜਾਂ ਟੈਰਿਫ ਵਗੈਰਾ ਲਗਾਏ ਗਏ ਹਨ। ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲਾ ਹੋਵੇਗਾ ਕਿ ਹਾਲਾਤ ਕੀ ਹੁੰਦੇ ਹਨ। ਸਾਡੀ ਵੀਡੀਓ ਦੇਖਣ ਲਈ ਧੰਨਵਾਦ।